ਅੱਜ ਦੀ ਵੀਡੀਓ ਤੁਹਾਡੇ ਵਾਸਤੇ ਅਸੀਂ ਲੈ ਕੇ ਆਏ ਹਾਂ ਬਹੁਤ ਹੈਵੀ ਸ਼ੋਲਡਰ, ਮੰਨ ਲਓ ਜਿਵੇਂ ਬਾਜੂ ਵਗੈਰਾ ਬਹੁਤ ਹੈਵੀ ਹੁੰਦੇ ਨੇ, ਡੋਲੇ ਜਿਵੇਂ ਇੱਕ ਬੋਲ ਦਿੰਦੇ ਆ, ਉਸ ਤਰ੍ਹਾਂ ਦੇ ਨਾਪ ਦੀ ਆਪਾਂ ਸ਼ਰਟ ਦੀ ਕਟਿੰਗ ਕਰਨੀ ਆ ਵੀ ਉਹਦਾ ਮੋਢਾ ਕਟਾਈ ਵੇਲੇ ਆਪਾਂ ਨੇ ਕਿੰਨਾ ਲੈਣਾ। ਫਿਲਹਾਲ ਆਮ ਤਾਂ ਆਪਾਂ ਨਾਰਮਲ ਦੇਖੋ 6 6.5 ਇੰਚ ਮੋਢਾ ਲੈਂਦੇ ਨੇ, ਪਰ ਇਹਨਾਂ ਦੇ ਮੋਢਾ ਆਪਾਂ ਨੇ ਕਿੰਨਾ ਲੈਣਾਗਾ ਉਸ ਤਰੀਕੇ ਨਾਲ ਤੁਹਾਨੂੰ ਦੱਸਾਂਗੇ। ਆਮ ਤਾਂ ਦੇਖੋ ਨਾਪ ਪਤਲਾ ਗਾ, ਪਰ ਉਹਨਾਂ ਦੇ ਬਾਜੂ ਹੈਵੀ ਕਾਰਨ ਆਪਾਂ ਨੂੰ ਮੋਢਾ ਕਿਸ ਤਰ੍ਹਾਂ ਚੜਾਉਣਾ ਪਊ, ਕਿੰਨਾ ਵੱਧ ਕੱਟਣਾ ਪਊ, ਉਸ ਹਿਸਾਬ ਦੇ ਨਾਲ ਤੁਹਾਨੂੰ ਕਟਾਈ ਬਾਰੇ ਦੱਸਾਂਗੇ। ਆਪਾਂ ਵੀਡੀਓ ਨੂੰ ਸ਼ੁਰੂ ਕਰਨ ਲੱਗੇ ਹਾਂ। ਸਭ ਤੋਂ ਪਹਿਲਾਂ ਤੁਹਾਨੂੰ ਨਾਪ ਦੱਸਾਂਗੇ ਉਹਨਾਂ ਦਾ ਨਾਪ ਕਿੰਨਾ ਗਾ। ਨਾਪ ਦੇਖੋ ਹੈਗਾ 46 ਇੰਚ ਸ਼ਰਟ ਦੀ ਲੈਂਥ ਆ, ਉਹ ਆਪਾਂ ਨੇ ਪ੍ਰੋਪਰ ਜਿੰਨਾ ਦੇਖੋ ਫੋਲਡਿੰਗ ਕਰਕੇ ਸਟੱਫ ਨੂੰ ਰੱਖਿਆ ਹੋਇਆ, ਜਿੰਨੀ ਲੈਂਥ ਚਾਹੀਦੀ ਆਪਾਂ ਉਨਾ ਹੀ ਰੱਖਾਂਗੇ। ਛਾਤੀ ਵੀ ਨਾਰਮਲ ਆਮ ਦੇਖੋ ਮੈਕਸੀਮਮ ਸੂਟਾਂ ਦੇ ਇੰਨਾ ਨਾਪ ਆਉਂਦਾ ਹੀ ਰਹਿੰਦਾ, 22.5 20 23, 22.5 ਛਾਤੀ ਆ ਦੇਖੋ, 20 ਇੰਚ ਕਮਰ ਆ, ਹਿੱਪ 23 ਆ, ਬਾਜੂ 17 ਇੰਚ ਇਹਨਾਂ ਦੀ ਲੰਬੀ ਆ। ਅੱਗੇ ਤੋਂ ਬਾਜੂ ਦੀ ਮੂਹਰੀ ਜਿਵੇਂ ਆਪਾਂ 11 11.5 ਰੱਖਦੇ ਆ, ਉਹ ਇਹਨਾਂ ਦੀ ਰੱਖਣੀ ਆਪਾਂ ਨੇ 6.5 ਇੰਚ। ਜਿਹੜਾ ਮੋਢਾ ਗਾ ਦੇਖੋ ਇਹਨਾਂ ਦਾ ਰੈਡੀ ਉਹ 10.5 ਇੰਚ ਤਿਆਰ ਆ ਤੇ ਇਹਨਾਂ ਦੀ ਸਾਈਡ ਪਲੇਟ ਪਾਉਣੀ ਆ। ਉਹ ਆਪਾਂ ਕਿਸ ਤਰ੍ਹਾਂ ਨਿਸ਼ਾਨ ਲਗਾਉਣੇ ਆ, ਕਿਸ ਤਰ੍ਹਾਂ ਮੋਢੇ ਦੀ ਕਟਿੰਗ ਕਰਨੀ ਆ, ਉਹ ਤੁਸੀਂ ਵੀਡੀਓ ਰਾਹੀਂ ਦੇਖਣਾਗਾ। ਦੇਖੋ ਇਹ ਜਿਹੜਾ ਸੂਟ ਆ ਸਿਮਰ ਦੇ ਵਿੱਚ ਕੱਪੜਾ ਦਿੱਤਾ ਹੋਇਆ, ਦੇਖੋ ਆਪਣੇ ਕੋਲੇ ਬਹੁਤ ਹੈਵੀ ਵਰਕ ਆ। ਜਿਸ ਤਰ੍ਹਾਂ ਸੂਟਾਂ ਨੂੰ ਆਪਾਂ ਕਟਿੰਗ ਕਰਨ ਵੇਲੇ ਸ਼ਰਟ ਨੂੰ ਫੋਲਡਿੰਗ ਕਰਕੇ ਰੱਖਦੇ ਆ, ਉਸ ਤਰ੍ਹਾਂ ਇਹ ਫੋਲਡਿੰਗ ਕਰਿਆ ਹੋਇਆ, ਵਰਕ ਆਪਸ ਦੇ ਵਿੱਚ ਮਿਲਾ ਕੇ ਰੱਖਿਆ ਹੋਇਆ। ਦੇਖੋ ਆਹ ਚੀਜ਼ ਆ ਜਿਹੜੀ ਆਪਾਂ ਨੇ ਬਰਾਬਰ ਵਰਕ ਮਿਲਾ ਕੇ ਘੇਰਾ ਵਗੈਰੇ ਦਾ ਉਸ ਤਰ੍ਹਾਂ ਆਪਾਂ ਸੈਟਿੰਗ ਕਰਕੇ ਇਹਦੀ ਦੇਖੋ ਰੱਖ ਰੱਖੀ ਆ ਬਿਲਕੁਲ ਦੋਨੋਂ ਚੀਜ਼ਾਂ ਦੀ। ਜਿੰਨੀ ਆਪਾਂ ਨੂੰ ਲੈਂਥ ਚਾਹੀਦੀ ਇਹਦੀ ਪ੍ਰੋਪਰ ਆਪਾਂ ਨੇ ਇੱਕ ਵਾਰ ਲੈਂਥ ਇਦਾਂ ਹੀ ਤਾਰ ਲਈ। ਆਪਾਂ ਨੂੰ 46 ਇੰਚ ਇਹ ਰੈਡੀ ਸ਼ਰਟ ਦੀ ਲੈਂਥ ਰੱਖਣੀ ਆ ਦੇਖੋ, ਤਾਂ ਆਪਾਂ 46.5 ਇੰਚ ਤੇ ਨਿਸ਼ਾਨ ਲਗਾਵਾਂਗੇ। ਆਹ ਆਪਾਂ ਨੇ 46.5 ਦੀ ਲੈਂਥ ਦਾ ਨਿਸ਼ਾਨ ਲਗਾ ਲਿਆ। ਹੁਣ ਦੇਖੋ ਇਹਨਾਂ ਦੇ ਆਹ ਜਿਹੜਾ ਚਗਾਠਾ ਹੁੰਦਾ ਉਹ ਬਹੁਤ ਜ਼ਿਆਦਾ ਹੈਵੀ ਨਹੀਂ, ਗਲਾ ਇਹਨਾਂ ਦਾ ਆਪਾਂ ਨਾਰਮਲੀ ਪਾਉਣਾ, 6.75 ਫਰੰਟ ਕਟਾਈ ਦਾ, 5.5 ਚੌੜਾਈ, ਬੈਕ 6 6.5 ਇੰਚ ਹੀ ਪਾਉਣੀ ਆ ਆਪਾਂ ਨੇ। ਇਹਦਾ ਤੀਰਾ ਆਪਾਂ ਦੇਖੋ ਉਨਾ ਹੀ ਲਵਾਂਗੇ ਜਿੰਨਾ ਆਪਾਂ ਆਮ ਸ਼ਰਟਾਂ ਦਾ ਲੈਂਦੇ ਆ। ਜੇ ਤੁਸੀਂ ਇੰਨਾ ਨੈਕ ਬਣਾਉਣਾ ਤਾਂ ਆਪਾਂ 6 ਇੰਚ ਦਾ ਹੀ ਤੀਰਾ ਪਾਵਾਂਗੇ। ਦੇਖੋ ਆਹ ਤੀਰੇ ਦਾ ਨਿਸ਼ਾਨ ਆਪਾਂ ਨੇ 6 ਇੰਚ ਦੀ ਲਗਾਇਆ। ਹੁਣ ਇਹਦਾ ਨੀਚੇ ਜਿਹੜਾ ਮੋਢੇ ਦਾ ਨਿਸ਼ਾਨ ਲਗਾਉਣੇ ਨੇ, ਦੇਖੋ ਆਮ ਤਾਂ ਆਪਾਂ 6.5 ਲਗਾ ਲੈਂਦੇ ਆ, ਜੇ ਪਤਲਾ ਨਾਮ ਹੋਵੇ 6 ਵੀ ਲਗਾ ਲੈਂਦੇ ਆ, ਪਰ ਇਹਨਾਂ ਦਾ ਮੋਢੇ ਦਾ ਨਿਸ਼ਾਨ ਜਿਹੜਾ ਲੱਗੂਗਾ ਉਹ 7.5 ਇੰਚ ਲੱਗੂਗਾ। ਉਹ ਕਿਉਂ ਲੱਗੂਗਾ? ਦੇਖੋ ਛਾਤੀ ਦੇ ਵਿੱਚੋਂ ਆਮ ਨਾਰਮਲੀ ਹੈ, ਦੇਖੋ ਜਿੰਨੇ ਆਮ ਸੂਟ ਬਣਦੇ ਹੁੰਦੇ ਨੇ ਉਨਾ ਹੀ ਖੁੱਲਾ ਨਿਸ਼ਾਨ ਲਾਇਆ ਹੋਇਆ ਆਪਾਂ ਨੇ। ਇਹ ਵਾਲਾ 2 ਇੰਚ ਆਪਾਂ ਨੇ ਐਕਸਟਰਾ ਵੀ ਲਗਾਤਾ। ਦੇਖੋ ਸਾਹਮਣਾ ਨਿਸ਼ਾਨ ਵੀ ਆਪਾਂ ਉਨਾ ਹੀ ਲਗਾਵਾਂਗੇ ਜਿੰਨਾ ਆਪਾਂ ਨੇ ਉੱਪਰੋਂ ਲਗਾਇਆ ਹੋਇਆਗਾ। ਹੁਣ ਇਹਦੀ ਗਲਾਈ ਆ, ਗਲਾਈ ਵੀ ਸੇਮ ਉਸੇ ਤਰੀਕੇ ਨਾਲ ਹੀ ਪਊਗੀ, ਇਹਦੇ ਵਿੱਚ ਇਦਾਂ ਦਾ ਕੋਈ ਫਰਕ ਨਹੀਂ ਹੈਗਾ। ਸਿਰਫ ਆਪਾਂ 7.5 ਇੰਚ ਮੋਢਾ ਦਾ ਤਾਂ ਪਾਇਆ ਕਿਉਂਕਿ ਜਿਹੜਾ ਇਹਨਾਂ ਦਾ ਮੋਢਾ ਹੈਗਾ ਦੇਖੋ ਆਮ ਉਹ ਨਾਰਮਲ 9.5 ਇੰਚ, 10.5 ਇੰਚ ਰੈਡੀ ਰੱਖਣਾ। ਬਾਜੂ ਦਾ ਮੋਢਾ ਜਿਹੜੀ ਆਪਾਂ ਬਾਜੂ ਦੀ ਕਟਿੰਗ ਕਰਾਂਗੇ ਉਹਦਾ ਮੋਢਾ ਰੈਡੀ 10.5 ਇੰਚ ਰੱਖਣਾ। ਉਹਦੀ ਵਜ੍ਹਾ ਕਰਕੇ ਆਪਾਂ ਨੇ ਪਹਿਲਾਂ ਹੀ ਇਹਨੂੰ 7.5 ਲੈ ਲਿਆ। ਉਹ ਕਿਉਂ ਲੈਤਾ? ਕਿਉਂਕਿ ਜਦੋਂ ਆਪਾਂ ਮੋਢੇ ਵਗੈਰਾ ਨੂੰ ਇਹਨੂੰ ਚੜਾਵਾਂਗੇ ਆਪਾਂ ਨੂੰ 6.5 ਵਾਲੀ ਕਾਟ ਦੇ ਵਿੱਚ ਮੋਢੇ ਨੇ ਚੜਨਾ ਨਹੀਂ ਹੈਗਾ। ਫਿਰ ਵੀ ਜੇ ਆਪਾਂ 7.5 ਇੰਚ ਕਟਾਈ ਦਾ ਲੈਤਾ, ਮੋਢਾ ਚੜਾਉਣ ਵੇਲੇ ਆਪਾਂ ਨੂੰ ਫਿਰ ਵੀ ਇਹਦੀ ਕਟਿੰਗ ਕਰਨੀ ਪਊਗੀ, ਕਿਉਂਕਿ ਇੰਨਾ ਮੋਢਾ ਗਲਾਈ ਦੇ ਵਿੱਚ ਨਹੀਂ ਆਉਂਦਾ ਹੈਗਾ। ਤਾਂ ਆਪਣੀ ਜੇ ਦੇਖੋ ਇਹਨੂੰ ਪਹਿਲਾਂ ਆਪਾਂ ਉੱਪਰ ਰੱਖ ਲਾਂਗੇ ਆਹ ਵਾਲੀ ਚੀਜ਼ ਨੂੰ, ਤਾਂ ਆਪਣੀਆਂ ਪਲੇਟਾਂ ਦੀ ਸੈਟਿੰਗ ਵੀ ਹਿੱਲ ਜੂਗੀ, ਕਿਉਂਕਿ ਆਪਾਂ ਜਦੋਂ ਪਲੇਟ ਦਾ ਨਿਸ਼ਾਨ ਲਗਾਉਣੇ ਆ, ਮੰਨ ਲਓ ਆਪਣੇ 12 ਇੰਚ ਦੀ ਪਲੇਟ ਪਾਉਣੀ ਹੈ ਇਹਦੇ, ਤਾਂ ਆਪਾਂ ਪਲੇਟ ਦਾ ਨਿਸ਼ਾਨ ਇਹਦੇ ਹਿਸਾਬ ਨਾਲ ਇੱਥੋਂ ਲਗਾ ਲਾਂਗੇ। ਪਰ ਆਪਣੀ ਕਟਿੰਗ ਵੇਲੇ ਜਦੋਂ ਆਪਾਂ ਮੋਢੇ ਨੂੰ ਚੜਾਉਣਾ ਹੋਊਗਾ ਤਾਂ ਪਲੇਟ ਹੈ ਜਿਹੜੀ ਬਹੁਤ ਉੱਚੀ ਚੱਕੀ ਜਾਊਗੀ, ਉਧਰੋਂ ਆਹ ਪਲੇਟ ਦੀ ਸੈਟਿੰਗ ਹਿੱਲ ਜੂਗੀ ਜਦੋਂ ਆਪਾਂ ਨੂੰ ਦੁਬਾਰਾ ਕਾਟ ਪਾਉਣੀ ਪਊਗੀ। ਇਸ ਕਰਕੇ ਕਿ ਜਦੋਂ ਆਪਾਂ ਨੇ ਇੰਨਾ ਮੋਢਾ ਪਾਉਣਾ ਹੋਵੇ, 10.5 ਇੰਚ ਮੋਢਾ ਪਾਉਣਾ, 10 ਪਾਉਣਾ, ਤਾਂ ਤੁਸੀਂ ਆਹ ਵਾਲੀ ਕਾਟ ਵੀ ਇਹਦੀ ਵਧਾਉਣੀ ਹੋਊਗੀ ਜੇ ਤੁਹਾਡੇ ਸ਼ਰਟ ਇੰਨਾ ਲੂਜ਼ ਆ ਰਿਹਾ 22 22.5। ਹੁਣ ਦੇਖੋ ਆਪਾਂ ਇਹਦਾ ਕਮਰ ਦਾ ਨਿਸ਼ਾਨ ਵੀ ਉਸੇ ਤਰੀਕੇ ਨਾਲ ਲਗਾਵਾਂਗੇ। 20 ਇੰਚ ਕਮਰ ਆ, ਪਲੇਟ ਆਪਾਂ ਇਹਦੇ ਕੋਈ ਪਾਉਣੀ ਨਹੀਂ ਹੈਗੀ, ਉੱਪਰਲਾ ਮਾਰਜਨ ਆਪਾਂ 2 ਇੰਚ ਦਾ ਪਾਵਾਂਗੇ, ਸਿਰਫ ਇਹਦੇ ਬੈਕ ਪਲੇਟ ਪਾਉਣੀ ਆ, ਉਹਦਾ ਮਾਰਜਨ ਆਪਾਂ ਬੈਕ ਪੱਲੇ ਤੋਂ 3 ਇੰਚ ਦੇ ਹੀ ਲਵਾਂਗੇ। ਸਾਈਡ ਸਿਲਾਈ ਦੇਖੋ ਆਪਾਂ 16 ਦੇ ਨਿਸ਼ਾਨ ਹੀ ਲਗਾਉਣੇ ਹੁੰਦੇ ਆ, ਇਹਦੇ ਆਪਾਂ ਵੱਧ ਲਗਾਵਾਂਗੇ, 16.5 ਕਰ ਲਾਂਗੇ, ਕਿਉਂਕਿ ਇਹ ਹਾਫ ਇੰਚ ਤਾਂ ਆਪਾਂ ਨੂੰ ਕੱਟਣਾ ਪਊਗੀ ਪਊਗਾ ਜਦੋਂ ਮੋਢੇ ਨੂੰ ਚੜਾਉਣਾ ਹੋਇਆ। ਹਿੱਪ ਹੈਗੀ ਇਹਨਾਂ ਦੀ 23, ਤਾਂ ਆਪਾਂ 23 ਦਾ ਨਿਸ਼ਾਨ ਹੀ ਲਗਾਵਾਂਗੇ। 1.5 ਇੰਚ ਆਪਾਂ ਫੋਲਡਿੰਗ ਦਾ ਲਗਾਉਣੇ ਹੁੰਦੇ ਆ। ਹੁਣ ਦੇਖੋ ਇਹ ਘੇਰਾ ਵੀ ਨਹੀਂ ਜ਼ਿਆਦਾ ਪਾਉਂਦੇ, ਆਪਾਂ ਨੇ 22 ਇੰਚ ਦਾ ਘੇਰਾ ਰੈਡੀ ਰੱਖਣਾ, ਤਾਂ ਆਪਾਂ 25 ਇੰਚ ਕਟਾਈ ਦਾ ਕੱਟਾਂਗੇ। 1.5 ਇੰਚ ਉਸ ਸਾਈਡ, 1.5 ਇੰਚ ਦੂਸਰੀ ਸਾਈਡ ਤੇ। ਹੁਣ ਆਪਾਂ ਇੱਥੋਂ ਸਿੱਧਾ ਨਿਸ਼ਾਨ ਲਗਾ ਲਾਂਗੇ। ਜਿਹੜਾ ਆਪਾਂ ਨੇ ਫਰੰਟ ਪੀਸ ਕੱਟਣਾ ਉਹ ਅੰਦਰਲੇ ਨਿਸ਼ਾਨ ਤੋਂ ਕੱਟਾਂਗੇ, ਜਿਹੜੀ ਬੈਕ ਉਹ ਬਾਹਰ ਵਾਲੇ ਨਿਸ਼ਾਨ ਤੋਂ ਕਟਿੰਗ ਕਰਾਂਗੇ ਇਹਦੀ। ਹੁਣ ਇਹਦੀ ਮੈਂ ਕਟਿੰਗ ਕਰ ਰਹੀ ਹਾਂ। ਮੈਂ ਇੱਥੇ ਜਾ ਕੇ ਕੈਂਚੀ ਨੂੰ ਦੇਖੋ ਰੋਕ ਦੂੰਗੀ, ਇਹਦੇ ਉੱਪਰਲੇ ਪੱਲੇ ਚੱਕੂੰਗੀ, ਉੱਪਰਲੇ ਪੱਲੇ ਚੱਕ ਕੇ ਪਹਿਲਾਂ ਇਹਦੇ ਕਾਟ ਪਾਉਂਗੀ, ਕਿਉਂਕਿ ਆਪਾਂ ਇਹਦੇ ਬੈਕ ਪਲੇਟ ਪਾਉਣੀ ਆ। ਇਸ ਤਰ੍ਹਾਂ ਵੀ ਕਰ ਸਕਦੇ ਆ ਆਪਾਂ, ਬਾਹਰ ਦੀ ਕਾਟ ਪਾ ਕੇ ਇਹਨੂੰ ਬਾਅਦ ਦੇ ਵਿੱਚ ਵੀ ਕਟਿੰਗ ਕਰ ਸਕਦੇ ਆ ਜੇ ਤੁਸੀਂ ਇਸ ਤਰ੍ਹਾਂ ਕਰਨੀ ਆ। ਵੀ ਜਿਵੇਂ ਮੰਨ ਲਓ ਤੁਸੀਂ ਆਹ ਚੀਜ਼ ਨੂੰ ਦੇਖੋ ਸਾਈਡ ਤੋਂ ਕੱਟ ਦੋਗੇ ਪਹਿਲਾਂ ਇੱਕ ਵਾਰ। ਹੁਣ ਜਿਵੇਂ ਆਪਾਂ ਨੇ ਫਰੰਟ ਦੇ ਇਹਦੇ ਪਲੇਟ ਪਾਉਣੀ ਨਹੀਂ, ਆਪਾਂ ਇਹਦੀ ਕਟਾਈ ਦੋ ਪੱਲੇ ਉੱਪਰਲੇ ਚੱਕ ਕੇ ਪਾ ਦਾਂਗੇ। ਜੇ ਕਈ ਵਾਰ ਆਪਾਂ ਇਸ ਤਰ੍ਹਾਂ ਪਾਉਂਦੇ ਨਹੀਂ ਤਾਂ ਫਰੰਟ ਬੈਕ ਦੇ ਵਿੱਚ ਲੂਜ਼ਿੰਗ ਆ ਜਾਂਦੀ ਹੈ, ਕਿਉਂਕਿ ਬੈਕ ਤੇ ਆਪਾਂ ਪਲੇਟ ਪਾ ਲੈਂਦੇ ਆ ਤੇ ਫਰੰਟ ਤੇ ਪਾਉਂਦੇ ਨਹੀਂ, ਜਿਹਦੇ ਕਾਰਨ ਸੂਟ ਦੇ ਵਿੱਚ ਢਿੱਲ ਪਊਗੀ, ਵੀ ਫਿਟਿੰਗ ਨਹੀਂ ਅੱਛੀ ਆਉਣੀ ਉਹਦੀ। ਇਸ ਤਰ੍ਹਾਂ ਚੱਕ ਕੇ ਇਹਦੀ ਮੈਂ ਪਹਿਲੀ ਸ਼ੇਪ ਪਾ ਦੂੰਗੀ। ਹੁਣ ਆਪਾਂ ਪਾਵਾਂਗੇ ਇਸ ਪੱਲਿਆਂ ਦੀ ਕਾਟ।
ਉੱਪਰਲੇ ਦੋਨੋਂ ਪੱਲੇ ਚੱਕ ਕੇ ਆਪਾਂ ਉਸੇ ਤਰੀਕੇ ਨਾਲ ਇਹਦੀ ਕਾਟ ਪਾਉਣੀ ਆ। ਉਸੇ ਤਰ੍ਹਾਂ ਆਪਾਂ ਨੇ ਹਾਫ ਇੰਚ ਬਾਹਰ ਕੱਢ ਦੇਣਾ, ਦੇਖੋ ਬੈਕ ਵੱਡੀ ਕੱਢ ਦੇਣਾ, ਉਹ ਵੀ ਕੱਟਣੀ ਕੱਟਣੀ ਆ। ਉਹ ਆਪਾਂ ਸਿਰਫ ਉਹਦੇ ਵਾਸਤੇ ਕੱਟਦੇ ਹੁੰਦੇ ਵੀ ਆਪਣੀ ਸ਼ਰਟ ਆ ਜਿਹੜੀ ਉਹ ਪਿਛਲੇ ਪਾਸੇ ਨਾ ਜਾਵੇ। ਆਹ ਕਾਟਾਂ ਵਗੈਰਾ ਇਹਨਾਂ ਦੇ ਸਾਰੀਆਂ ਉਹੀ ਪੈਣਗੀਆਂ, ਇਹਨਾਂ ਦੇ ਵਿੱਚ ਕੋਈ ਵੱਧ ਘੱਟ ਨਹੀਂ ਕਰਨੀ ਆਪਾਂ ਨੇ। ਹਾਂ ਦੇਖੋ, ਇਹ ਕਾਟ ਸਾਰੀਆਂ ਸਿਰਫ ਇਹਨਾਂ ਦੀਆਂ ਓਨੀਆਂ ਪੈਣੀਆਂ, ਸਿਰਫ ਆਪਾਂ ਨੇ ਆਹ ਚੀਜ਼ ਵੱਧ ਲੈਤੀ ਆ। ਦੇਖੋ ਹੁਣ ਜਦੋਂ ਆਪਾਂ ਨੇ ਇਸ ਤਰ੍ਹਾਂ ਕਰਕੇ ਮੋਢੇ ਨੂੰ ਚੜਾਵਾਂਗੇ ਤਾਂ ਆਪਣਾ 10.5 ਇੰਚ ਮੋਢਾ ਹੈਗਾ, ਜਮਾ ਸਹੀ ਆਊਗਾ। ਦੇਖੋ ਇੱਥੇ ਆਪਣੇ ਪਲੇਟ ਵੀ ਪਾਉਣੀ ਹੈ ਤੇ ਆਹ ਆਪਣੇ ਸ਼ੋਲਡਰ ਦੇ ਵਿੱਚ ਵੀ ਆਊਗਾ। ਆਪਾਂ ਨੂੰ ਕੋਈ ਕਾਟ ਵਗੈਰਾ ਜ਼ਿਆਦਾ ਪਾਉਣ ਦੀ ਲੋੜ ਨਹੀਂ, ਹਲਕਾ ਫੁਲਕਾ ਸਫਾਈ ਦੇਣੀ ਪਊਗੀ। ਹੁਣ ਤੁਹਾਨੂੰ ਇਹਦੀ ਕੱਟਾਂਗੇ ਆਪਾਂ ਬਾਜੂ। ਦੇਖੋ ਇਹਨਾਂ ਦੀ ਆਪਾਂ ਬਾਜੂ ਦੀ ਲੈਂਥ 17 ਇੰਚ ਰੱਖਣੀ ਹੈ ਤਾਂ ਆਪਾਂ 17.5 ਇੰਚ ਕਟਾਈ ਦੀ ਕਰਾਂਗੇ। ਇਸੇ ਤਰੀਕੇ ਨਾਲ ਆਪਾਂ ਦੂਸਰਾ ਪੱਲਾ ਵੀ ਕੱਟ ਕਰ ਲਾਂਗੇ ਇਹਦੇ ਵਿੱਚੋਂ। ਕਈ ਵਾਰ ਤਾਂ ਕੀ ਹੁੰਦਾ, ਇਦਾਂ ਵੀ ਹੋ ਸਕਦਾ ਆਪਾਂ ਨੂੰ ਗੋਲ ਬਾਜੂ ਨੂੰ ਬਣਾਉਣਾ ਪੈਂਦਾ ਪਹਿਲਾਂ, ਬਾਅਦ ਦੇ ਵਿੱਚ ਕਟਾਈ ਪਾਉਣੀ ਪੈਂਦੀ ਹੈ ਕਿਉਂਕਿ ਜੋੜ ਬਹੁਤ ਜ਼ਿਆਦਾ ਵੱਡੇ ਪੈਂਦੇ ਨੇ। ਇਸ ਤਰ੍ਹਾਂ ਹੀ ਰੱਖ ਕੇ ਇਹਦੇ ਉੱਪਰ ਆਪਾਂ ਦੂਸਰੀ ਬਾਜੂ ਦੀ ਕਟਾਈ ਕਰ ਲਾਂਗੇ। ਇਸੇ ਤਰੀਕੇ ਨਾਲ ਆਪਾਂ ਉੱਪਰੋਂ ਵੀ ਕੱਟ ਕਰ ਦਾਂਗੇ। ਹੁਣ ਦੇਖੋ ਇੱਕ ਤਾਂ ਆਪਾਂ ਇਹਨੂੰ ਪਹਿਲਾਂ ਵੀ ਦੇਖੋ ਕਰ ਸਕਦੇ ਹਾਂ ਇਸ ਤਰੀਕੇ ਨਾਲ ਰੱਖ ਕੇ ਇਹਨੂੰ, ਆਹ ਚੀਜ਼ ਨੂੰ ਆਪਾਂ ਇਦਾਂ ਰੱਖ ਲਾਂਗੇ। ਪਹਿਲਾਂ ਇਹਦੇ ਵਿੱਚ ਜੋੜ ਵੀ ਪਾ ਸਕਦੇ ਹਾਂ, ਨਹੀਂ ਆਪਾਂ ਇੱਦਾਂ ਹੀ ਇਹਨੂੰ ਰੱਖ ਕੇ ਮੰਨ ਲਓ ਉੱਪਰ ਭਾਨਾ ਮਾਰ ਲਾਂਗੇ ਇਹਦੇ ਆਹ ਵਾਲੀ ਸਾਈਡ ਤੇ, ਜਿਹਦਾ ਆਪਾਂ ਨੂੰ ਸੈਂਟਰ ਪਤਾ ਚੱਲ ਜਾਊਗਾ। ਉਸੇ ਤਰੀਕੇ ਨਾਲ ਆਪਾਂ ਜਿਹੜਾ ਆਪਣੇ ਕੋਲੇ ਦੇਖੋ ਆਹ ਵਾਲਾ ਕੱਪੜਾ, ਪਹਿਲਾਂ ਆਪਾਂ ਇਹਨੂੰ ਇਸ ਤਰ੍ਹਾਂ ਫੋਲਡਿੰਗ ਕਰਕੇ ਦੇਖਾਂਗੇ ਵੀ ਆਪਣਾ ਮੋਢਾ ਉਨਾ ਆ ਰਿਹਾ ਜਿੰਨਾ ਆਪਾਂ ਨੂੰ ਜ਼ਰੂਰਤ ਹੈਗੀ। 10.5 ਇੰਚ ਮੋਢਾ ਰੈਡੀ ਹੈ ਤਾਂ ਆਪਣੇ ਕੋਲੇ 11.5 ਇੰਚ ਦਾ ਪੀਸ ਬਣ ਰਿਹਾ, ਤਾਂ ਆਪਾਂ ਨੂੰ ਸਿੰਗਲ ਪੱਲੇ ਦੇ ਵਿੱਚੋਂ ਹੀ ਦੋਨੋਂ ਬਾਜੂਆਂ ਨੂੰ ਸਰ ਜੂਗਾ। ਮੈਂ ਚੰਗੀ ਤਰ੍ਹਾਂ ਵਲ ਵਗੈਰਾ ਇਹਦੇ ਕੱਢ ਲੂੰਗੀ ਕੱਪੜੇ ਦੇ। ਇਹਦੇ ਬਰਾਬਰ ਪੀਸ ਰੱਖ ਕੇ ਮੈਂ ਇਸੇ ਤਰੀਕੇ ਨਾਲ ਉਤਾਰ ਲੂੰਗੀ। ਦੇਖੋ ਜੇ ਆਪਾਂ ਪੀਸ ਵਗੈਰਾ ਪਹਿਲਾਂ ਭਰ ਕੇ ਇਹਨੂੰ ਚੰਗੀ ਤਰ੍ਹਾਂ ਕੱਪੜੇ ਨੂੰ ਰੈਡੀ ਕਰਕੇ ਬਾਜੂ ਕੱਟਾਂਗੇ ਤਾਂ ਉਹ ਜ਼ਿਆਦਾ ਬੈਸਟ ਆ।
ਇਹਦੇ ਕਰਕੇ ਕਈ ਵਾਰੀ ਆਪਾਂ ਤੋਂ ਜੇ ਇੱਧਰ ਉੱਧਰ ਕੱਪੜਾ ਹਿੱਲ ਵੀ ਸਕਦਾ, ਉਹਦੇ ਜੋੜ ਘੱਟ ਵੱਧ ਸਕਦੇ ਨੇ। ਤਾਂ ਤੁਸੀਂ ਜ਼ਿਆਦਾਤਰ ਕੋਸ਼ਿਸ਼ ਕਰਿਆ ਕਰੋ ਵੀ ਕੱਪੜੇ ਨੂੰ ਜੇ ਕਿਸੇ ਦੇ ਵਿੱਚ ਜੋੜ ਪਾਉਣਾ ਪਵੇ ਤਾਂ ਪਹਿਲਾਂ ਜੋੜ ਪਾਓ, ਬਾਅਦ ਦੇ ਵਿੱਚ ਬਾਜੂ ਦੀ ਕਟਿੰਗ ਕਰੋ, ਜਿਹਦੇ ਨਾਲ ਸਫਾਈ ਵੀ ਆਉਂਦੀ ਆ ਤੇ ਤੁਹਾਨੂੰ ਪਤਾ ਵੀ ਚੱਲ ਜਾਂਦਾ ਵੀ ਅਸੀਂ ਕਿੰਨਾ ਕੁ ਮਾਰਜਨ ਦੇ ਰਹੇ ਹਾਂ ਇਹਦੇ ਵਿੱਚ। ਕਈ ਵਾਰ ਆਪਣੇ ਤੋਂ ਪਹਿਲਾਂ ਆਪਾਂ ਕਟਾਈ ਕਰਕੇ ਜੋੜਾਂ ਦੀ ਬਾਅਦ ਦੇ ਵਿੱਚ ਜੋੜਦੇ ਹਾਂ ਤਾਂ ਕਈ ਵਾਰ ਮਾਰਜਨ ਆਪਾਂ ਤੋਂ ਵੱਧ ਘੱਟ ਵੀ ਆ ਸਕਦਾ, ਉਹਦੇ ਕਾਰਨ ਆਪਣਾ ਮੋਢਾ ਵੀ ਘੱਟ ਸਕਦਾ, ਪ੍ਰੋਬਲਮ ਆ ਜਾਂਦੀ ਆ। ਹੁਣ ਦੇਖੋ ਆਪਾਂ ਬਾਜੂ ਦੀ ਮੂਹਰੀ 6.5 ਇੰਚ ਰੈਡੀ ਰੱਖਣੀ ਆ, ਤਾਂ 6.5 ਤੇ ਹੀ ਨਿਸ਼ਾਨ ਲਗਾਵਾਂਗੇ। ਆਹ 1.5 ਇੰਚ ਆਪਾਂ ਇਹਦਾ ਮਾਰਜਨ ਦਾ ਲਗਾਵਾਂਗੇ। ਹੁਣ 10.5 ਆਪਣਾ ਮੋਢਾ ਰੈਡੀ ਆ, ਤਾਂ ਆਪਾਂ 11.5 ਇੰਚ ਕਟਾਈ ਦਾ ਕੱਟ ਰਹੇ ਹਾਂ। ਦੇਖੋ ਬਿਲਕੁਲ ਸਿਰੇ ਤੇ ਆਊਗਾ। ਜਿਹੜੀ ਇਹਨਾਂ ਦੀ ਆਹ ਕਾਟ ਪਾਉਣੀ ਆ, ਇਹ ਕਾਟ ਵੀ ਆਪਾਂ 3.5 3.75 ਤੇ ਹੀ ਲਵਾਂਗੇ। ਹੋਰ ਇਹਨਾਂ ਦੇ ਵਿੱਚ ਕੋਈ ਦਿੱਕਤ ਨਹੀਂ, ਬਸ ਸਿਰਫ ਕੱਲੀ ਮੇਨ ਆਪਣੇ ਕੋਲੇ ਸੀ ਬਾਜੂ ਦੇ ਮੋਢੇ ਦੀ, ਜਿਹਦੇ ਬਾਰੇ ਅਸੀਂ ਸਪੈਸ਼ਲ ਦੱਸਣ ਦੀ ਕੋਸ਼ਿਸ਼ ਕੀਤੀ ਹੈ ਤੁਹਾਨੂੰ ਵੀ ਜੇ ਕਈ ਵਾਰ ਬਾਜੂ ਹੈਲਦੀ ਜ਼ਿਆਦਾ ਹੋ ਜਾਂਦੀਆਂ ਨੇ ਤਾਂ ਤੁਸੀਂ ਉਹਦਾ ਮੋਢਾ ਕਿੰਨਾ ਪਾਉਣਾ ਗਾ ਤੇ ਕਿਸ ਤਰੀਕੇ ਨਾਲ ਉਹਦੀ ਕਾਟ ਪਾਉਣੀ ਹੈ, ਨੀਚੇ ਨੂੰ ਡੂੰਘਾਈ ਉਹਦੀ ਕਿੰਨੀ ਲੈਣੀ ਆ। ਤੇ ਜਿਹੜੀ ਇਹਨਾਂ ਦੀ ਆਹ ਵਾਲੀ ਸ਼ੇਪ ਹੈ, ਜ਼ਿਆਦਾ ਆਪਾਂ ਨੇ ਫੱਟੀ ਦੀ ਸ਼ੇਪ ਨਹੀਂ ਦੇਣੀ ਹੈਗੀ, ਇੱਕ ਨੋਰਮਲ ਸ਼ੇਪ ਦੇਣੀ ਆ, ਕਿਉਂਕਿ ਬਾਜੂ ਨੀਚੇ ਨੂੰ ਜਿਹੜਾ ਮਾਸ ਹੁੰਦਾ ਆਪਣਾ ਨੀਚੇ ਨੂੰ ਲਟਕਦਾ ਹੁੰਦਾ, ਜਿਹਦੇ ਕਾਰਨ ਜਿਹੜੀ ਆਰਮ ਹੁੰਦੀ ਆ ਆਪਣੀ ਬਾਜੂ ਹੁੰਦੀ ਆ ਉਹਦੇ ਵਿੱਚ ਖਿੱਚ ਪੈਣ ਲੱਗ ਜਾਂਦੀ ਆ। ਤਾਂ ਆਪਾਂ ਨੂੰ ਸ਼ੇਪ ਨਹੀਂ ਦੇਣੀ ਇਹਦੇ ਵਿੱਚ, ਬਿਲਕੁਲ ਸਿੱਧੀ ਸਿਲਾਈ ਪਊਗੀ ਇੱਥੋਂ ਦੀ ਲੂਜ਼। ਇਹ ਸੀ ਆਪਣੇ ਮੋਢੇ ਦੀ ਕਟਾਈ, ਦੇਖੋ ਇਸ ਤਰ੍ਹਾਂ ਇਹਨਾਂ ਦੇ ਇਹੀ ਸ਼ੇਪ ਹੋਊਗੀ, ਇਹਦੇ ਨਾਲ ਬਹੁਤ ਸੋਹਣੀ ਫਿਟਿੰਗ ਆਉਂਦੀ ਹੈ ਇਹਨਾਂ ਦੇ। ਹਾਂਜੀ, ਇਹ ਵੀਡੀਓ ਆਪਾਂ ਨੇ ਉਹਨਾਂ ਵਾਸਤੇ ਬਣਾਈ ਹੈ ਜਿਨ੍ਹਾਂ ਦੇ ਬਾਜੂ ਬਹੁਤ ਹੈਲਦੀ ਨੇ, ਬਹੁਤ ਜ਼ਿਆਦਾ ਹੈਵੀ ਨੇ, ਮੋਢਾ ਚੜਾਉਣ ਦੇ ਵਿੱਚ ਪ੍ਰੋਬਲਮ ਆਉਂਦੀ ਆ, ਆਪਾਂ ਨੂੰ ਪਤਾ ਨਹੀਂ ਚੱਲਦਾ ਵੀ ਕਿੰਨਾ ਕਟਾਈ ਦਾ ਮੋਢਾ ਪਾਈਏ। ਸਪੈਸ਼ਲ ਉਹਨਾਂ ਵਾਸਤੇ ਹੀ ਵੀਡੀਓ ਸੀ। ਦੂਸਰੀ ਵੀਡੀਓ ਵੀ ਅਸੀਂ ਇਸੇ ਵਿੱਚ ਹੀ ਦੱਸ ਰਹੇ ਹਾਂਗੇ ਪਲੇਟਾਂ ਦੇ ਬਾਰੇ। ਸਾਨੂੰ ਕਮੈਂਟਾਂ ਦੇ ਵਿੱਚ ਪੁੱਛਿਆ ਸੀ ਕਿਸੇ ਲੇਡੀਜ਼ ਨੇ ਵੀ ਦੀਦੀ ਪਲੇਟ ਆਪਾਂ ਫਰੰਟ ਵਾਲੀ ਪਾ ਕੇ ਤੇ ਆਪਣੀ ਬੈਕ ਵੱਧ ਜਾਂਦੀ ਹੈ, ਉਹ ਕਿਉਂ ਵੱਧਦੀ? ਉਹ ਤੁਹਾਨੂੰ ਮੈਂ ਸ਼ਰਟ ਦੇ ਵਿੱਚ ਦਿਖਾਉਣੀ ਆ ਵੀ ਆਪਾਂ ਉਹ ਪਲੇਟ ਕਾਰਨ ਕਿਉਂ ਵੱਧਦਾ ਗਾ। ਆਹ ਆਪਣੇ ਕੋਲੇ ਦੇਖੋ ਸ਼ਰਟ ਆ, ਸਟਿਚ ਕੀਤਾ ਹੋਇਆ ਸ਼ਰਟ ਹੈਗਾ। ਹੁਣ ਤੁਸੀਂ ਦੇਖੋ ਜਦੋਂ ਆਹ ਵਾਲੀ ਪਲੇਟ ਪਾ ਰਹੇ ਹੋਗੇ, ਆਹ ਵਾਲੀ ਪਲੇਟ ਪਾ ਰਹੇ ਹੋ ਫਰੰਟ ਤੇ, ਆਹ ਵਾਲੀ ਪਾ ਰਹੇ ਹੋਗੇ, ਦੇਖੋ ਇਹਦੇ ਕਾਰਨ ਕੀ ਹੋਊਗਾ, ਤੁਹਾਡੀ ਜਿਹੜੀ ਆਹ ਵਾਲੀ ਚੀਜ਼ ਹੋਊਗੀ ਤਾਂ ਉਹ ਘਟੂਗੀ, ਇਹ ਇਸ ਤਰ੍ਹਾਂ ਤੁਹਾਡੀ ਆਹ ਚੀਜ਼ ਨੂੰ ਘਟ ਜੂਗੀ। ਜਦੋਂ ਤੁਸੀਂ ਸ਼ਰਟ ਦੀ ਸਿਲਾਈ ਪਾ ਰਹੇ ਹੋਗੇ, ਨੀਚੇ ਨੂੰ ਹਾਫ ਇੰਚ ਦਾ ਦੇਖੋ ਇਸ ਤਰੀਕੇ ਨਾਲ ਤੁਸੀਂ ਨੇ ਉਤਾਰਨਾ ਹੀ ਉਤਾਰਨਾ ਗਾ, ਤੇ ਸਾਈਡ ਤੋਂ ਵੀ ਇੱਧਰ ਨੂੰ ਇਸ ਤਰ੍ਹਾਂ ਉਤਰੂਗਾ ਆਹ ਪਲੇਟ ਤੱਕ। ਇਹ ਕਿਉਂ ਉਤਰੂਗਾ? ਕਿਉਂਕਿ ਆਹ ਵਾਲੀ ਸਾਈਡ ਦੀ ਜਗ੍ਹਾ ਪਲੇਟ ਨੇ ਲੈ ਲਈ, ਜਿਹੜਾ ਇੱਧਰ ਕੱਪੜਾ ਜਾ ਰਿਹਾ। ਆਪਾਂ ਨੂੰ ਐਵੇਂ ਲੱਗਦਾ ਵੀ ਪਲੇਟਾਂ ਪੈ ਗਈਆਂ ਤੇ ਆਪਣੀ ਬੈਕ ਕਿਉਂ ਵੱਧ ਰਹੀ ਹੈ ਫਰੰਟ ਨਾਲ, ਉਹ ਤਾਂ ਦੇਖੋ ਵਧੂਗੀ ਵਧੂਗੀ ਜਦੋਂ ਆਪਾਂ ਨੇ ਆਹ ਚੀਜ਼ ਇੱਧਰ ਨੂੰ ਲੈਤੀ ਹੋਈ ਆ। ਹੁਣ ਇਹ ਕੀ ਕਰਨਾ ਤੁਸੀਂ ਨੇ, ਸ਼ਰਟ ਨੂੰ ਜਦੋਂ ਤੁਸੀਂ ਬਣਾਉਣੇ ਹੋਗੇ ਇੱਕ ਵਾਰੀ ਪਹਿਲਾਂ ਪਲੇਟਾਂ ਪਾਉਣ ਤੋਂ ਪਹਿਲਾਂ ਇੱਥੇ ਕੱਟ ਲਗਾ ਲੈਣਾ ਗਾ। ਕੱਟ ਲਗਾ ਕੇ ਨਾਲ ਤਾਂ ਤੁਹਾਨੂੰ ਸਹੀ ਆਈਡੀਆ ਆ ਜਾਊਗਾ, ਕੋਈ ਉਲਝਣ ਨਹੀਂ ਆਉਣੀ। ਪਲੇਟ ਪਾ ਲਓਗੇ ਤੁਸੀਂ, ਜਿਹੜਾ ਫਿਟਿੰਗ ਦਾ ਨਿਸ਼ਾਨ ਹੋਊਗਾ ਤੁਹਾਡਾ, ਜਿਹੜਾ ਨੀਚੇ ਵਾਲੀ ਸ਼ਰਟ ਦਾ ਕੱਟ ਹੋਊਗਾ, ਬਿਲਕੁਲ ਉਸੇ ਤੇ ਸਿਲਾਈ ਆਊਗੀ।
ਨੀਚੇ, ਕਿਉਂਕਿ ਨੀਚੇ ਵਾਲੇ ਵਿੱਚ ਤਾਂ ਆਪਾਂ ਪਲੇਟ ਪਾ ਨਹੀਂ ਰਹੇ ਬੈਕ ਸਾਈਡ ਤੇ, ਤਾਂ ਫਰੰਟ ਤੇ ਪਲੇਟ ਪੈ ਰਹੀ ਆ। ਫਰੰਟ ਤੇ ਪਲੇਟ ਪਾਉਣ ਨਾਲ ਤੁਹਾਡੀ ਇਹ ਸਿਲਾਈ ਖਿੱਚੀ ਗਈ ਅੰਦਰ ਨੂੰ। ਦੇਖੋ, ਜਿਹੜਾ ਤੁਸੀਂ ਬੈਕ ਤੇ ਕੱਟ ਲਗਾਇਆ ਹੋਊਗਾ, ਉਹਦੇ ਬਰਾਬਰ ਰੱਖ ਕੇ ਤੁਸੀਂ ਉਹਦੇ ਤੇ ਰੱਖ ਕੇ ਸਿਲਾਈ ਪਾਉਂਗੇ। ਤੇ ਜਿਹੜੀ ਆਹ ਆਪਾਂ ਸਾਈਡ ਪਿੱਛੇ ਹਟ ਕੇ ਧਰਦੇ ਹੁੰਦੇ ਆ ਇਸ ਤਰ੍ਹਾਂ, ਤੇ ਉਧਰੋਂ ਸਾਈਡ ਤੋਂ ਬਾਹਰ, ਉਹ ਤੁਸੀਂ ਆਹ ਪਲੇਟ ਤੱਕ ਹੀ ਰੱਖੋਗੇ, ਸਿਰਫ ਪੂਰਾ ਨੀਚੇ ਤੱਕ ਨਹੀਂ ਜਾਊਗਾ, ਕਿਉਂਕਿ ਆਹ ਪਲੇਟ ਤੱਕ ਹੀ ਤੁਹਾਡਾ ਖਿੱਚਿਆ ਗਿਆ ਹੈਗਾ, ਇਦੋਂ ਅੱਗੇ ਬਿਲਕੁਲ ਬਰਾਬਰ ਆਊਗਾ।